ਸਾਰੇ ਹੀ ਜਿੰਨੇ ਵੀਰ ਭੈਣਾਂ ਇਸ ਵੇਲੇ ਗਲੋਬਲ ਸਿੱਖ ਕੌਂਸਲ ਦੇ ਇਸ ਮਾਧਿਅਮ ਦੇ ਰਾਹੀਂ ਜੁੜੇ ਹੋਏ ਨੇ, ਸਾਰੇ ਹੀ ਵੀਰਾਂ ਭੈਣਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਉਪਰਾਲਾ ਤੁਸੀਂ ਸਾਰੇ ਰਲ ਮਿਲ ਕੇ ਕਰ ਰਹੇ ਹੋ, ਇਹਦੀ ਬਹੁਤ ਜ਼ਰੂਰਤ ਹੈ। ਔਰ ਮੇਰੇ ਤੋਂ ਪਹਿਲਾਂ ਸਤਿਕਾਰਯੋਗ ਬੁਲਾਰਿਆਂ ਨੇ ਆਪੋ ਆਪਣੇ ਵਿਚਾਰ ਇਸ ਮਸਲੇ ਤੇ ਆਪਣੇ ਨਾਲ ਸਾਂਝੇ ਕੀਤੇ ਹਨ ਕਿ ਸਾਡਾ ਇਸ ਕੈਲੰਡਰ ਤੋਂ ਬਿਨਾਂ ਕੰਮ ਲਗਾਤਾਰ ਔਖਾ ਹੋ ਰਿਹਾ ਹੈ ਔਰ ਬਹੁਤ ਸਾਰੇ ਗੁਰਦੁਆਰਿਆਂ ਦੇ ਅੰਦਰ ਲਗਾਤਾਰ ਕੋਈ ਨਾ ਕੋਈ ਭਰਮ ਭੁਲੇਖਾ ਜਿਹੜਾ ਹੈ ਉਹ ਸਿਰਜਿਆ ਜਾ ਰਿਹਾ ਹੈ। ਨਾਨਕਸ਼ਾਹੀ ਕੈਲੰਡਰ ਜਿਹੜਾ ਕਿ ਕੌਮ 'ਚ ਪ੍ਰਵਾਨ ਹੋਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਾਹੀਂ ਉਹ ਵਿਚਾਰ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਲਾਗੂ ਹੋਇਆ, ਮੰਨਿਆ ਗਿਆ। ਸਾਰਿਆਂ ਥਾਵਾਂ ਦੇ ਉੱਤੇ ਕੋਈ ਉਹਦੇ 'ਚ ਦੁਬਿਧਾ, ਕੋਈ ਰੌਲਾ ਨਹੀਂ ਸੀ। ਲੇਕਿਨ ਅਚਾਨਕ ਦੋ ਹਜ਼ਾਰ ਦਸ ਦੇ ਵਿੱਚ ਕੁਝ ਬੰਦਿਆਂ ਦੇ ਕਹਿਣ ਤੇ ਡੇਰਾਵਾਦੀ ਸੋਚ ਔਰ ਉਹਦੇ ਨਾਲ ਉਹਨਾਂ ਦੇ ਪਿਛੋਕੜ ਵਿੱਚ ਜੋ ਆਰ ਐਸ ਐਸ ਚਾਹੁੰਦੀ ਸੀ, ਉਹ ਕੈਲੰਡਰ ਰੱਦ ਕਰ ਦਿੱਤਾ ਗਿਆ। ਨਾਨਕਸ਼ਾਹੀ ਕੈਲੰਡਰ ਕੌਮ ਲਈ ਅਤੇ ਭਵਿੱਖ ਲਈ ਬਹੁਮੁੱਲਾ ਹੈ। ਭਵਿੱਖ ਲਈ ਕਿੰਨਾ ਕੁ ਬਹੁਮੁੱਲਾ ਹੈ, ਮੇਰੇ ਤੋਂ ਪਹਿਲਾਂ ਗਿਆਨੀ ਅੰਮ੍ਰਿਤਪਾਲ ਸਿੰਘ ਜੀ ਬਹੁਤ ਸਾਰੀਆਂ ਗੱਲਾਂ ਸਾਂਝੀਆਂ ਕਰਕੇ ਗਏ ਨੇ ਕਿ ਜੇ ਇਹ ਲਾਗੂ ਹੁੰਦਾ ਆ ਤਾਂ ਉਹਦੇ ਨਾਲ ਸਾਨੂੰ ਛੋਟੇ ਪੱਧਰ ਤੋਂ ਲੈ ਕੇ ਵੱਡੇ ਪੱਧਰ ਤੱਕ ਪੂਰੇ ਦੁਨੀਆ ਭਰ ਵਿੱਚ ਕੀ ਕੀ ਫਾਇਦੇ ਹੋਣਗੇ। ਕੁਝ ਮਿਲਗੋਭਾ ਚੌਧਰੀ ਜਿਹੜੇ ਨੇ, ਉਹਨਾਂ ਦੇ ਕਰਕੇ ਆਮ ਜਨਤਾ ਜਿਹੜੀ ਹੈ ਉਹ ਸਾਰੀ ਖਿਲਰੀ ਫਿਰਦੀ ਹੈ। ਚੌਧਰੀਆਂ ਨੇ ਨਾਨਕਸ਼ਾਹੀ ਕੈਲੰਡਰ ਨਹੀਂ ਮੰਨਣ ਦੇਣਾ, ਕਿਉਂਕਿ ਤੁਸੀਂ ਧਿਆਨ ਨਾਲ ਦੇਖੋ ਤਾਂ ਇਹਨਾਂ ਦਾ ਸਿਰਫ ਨਾਨਕਸ਼ਾਹੀ ਕੈਲੰਡਰ ਨਾਲ ਵਿਰੋਧ ਹੈ। ਉੱਦਾਂ ਪੂਰੀ ਕੌਮ ਸਾਡੀ ਚਾਰ ਪੰਜ ਕੈਲੰਡਰ ਮੰਨੀ ਫਿਰਦੀ ਹੈ।
ਜੇ ਸੰਗਰਾਂਦ ਮਨਾਉਣੀ ਹੈ ਤਾਂ ਉਹ ਸੂਰਜੀ ਕੈਲੰਡਰ ਦੀ ਹੈ, ਜੇ ਮੱਸਿਆ ਪੁੰਨਿਆ ਦੇ ਦਿਹਾੜੇ ਮਨਾਉਣੇ ਗੁਰਦੁਆਰਿਆਂ 'ਚ ਤਾਂ ਉਹ ਚੰਦਰਮਾ ਦੇ ਕੈਲੰਡਰ ਦੇ ਹੈ। ਜੇ ਅਸੀਂ ਚੁਰਾਸੀ ਵਾਲਾ ਘੱਲੂਘਾਰਾ ਮਨਾਉਣਾ ਤਾਂ ਉਹ ਅਸੀਂ ਈਸਵੀ ਕੈਲੰਡਰ ਛੇ ਜੂਨ ਦੇ ਹਿਸਾਬ ਨਾਲ ਮਨਾ ਲੈਂਦੇ ਹਾਂ। ਜੇ ਸਾਨੂੰ ਲੋੜ ਪਵੇ ਤਾਂ ਨਾਨਕਸ਼ਾਹੀ ਕੈਲੰਡਰ ਸ਼ਹੀਦੀ ਦਿਹਾੜੇ ਸਾਹਿਬਜ਼ਾਦਿਆਂ ਦੇ ਅਸੀਂ ਅੱਠ ਪੋਹ ਤੇ ਤੇਰਾਂ ਪੋਹ ਅਸੀਂ ਉਹ ਵੀ ਮਨਾ ਲੈਂਦੇ ਹਾਂ। ਸੋ ਅਸੀਂ ਗੁਰਦੁਆਰਿਆਂ 'ਚ ਚਾਰ ਪੰਜ ਕੈਲੰਡਰ ਲਾਗੂ ਕਰਕੇ ਬੈਠੇ ਹੋਏ ਹਾਂ। ਇਹ ਜਿਹੜੇ ਚਾਰ ਪੰਜ ਕੈਲੰਡਰ ਕੌਮ ਨੇ ਲਾਗੂ ਕੀਤੇ, ਇਹਦੇ ਚੋਂ ਕੌਮ ਕਿਹੜੇ ਪਾਸੇ ਲੱਗੇਗੀ, ਕਿੱਧਰ ਜਾਏਗੀ? ਮੇਰਾ ਖਿਆਲ ਹੈ ਕਿ ਹੋਰ ਵੀ ਕੌਮਾਂ ਦੁਨੀਆ ਤੇ ਰਹਿੰਦੀਆਂ, ਜੇ ਧਿਆਨ ਨਾਲ ਵੇਖੋਗੇ ਤਾਂ ਕਿਸੇ ਨਾ ਕਿਸੇ ਕੌਮ ਨੇ ਕੋਈ ਨਾ ਕੋਈ ਆਪਣਾ ਏਜੰਡਾ ਤੈਅ ਕੀਤਾ ਆ, ਕੋਈ ਕੈਲੰਡਰ, ਕੋਈ ਉਹਨਾਂ ਨੇ ਸਮਾਜ ਵਿੱਚ ਰਹਿਣ ਦਾ ਢੰਗ ਤਰੀਕਾ ਅਪਣਾਇਆ। ਲੇਕਿਨ ਇੱਕ ਅਸੀਂ, ਹਾਲਾਂਕਿ ਅਸੀਂ ਕੌਮ ਨਿਵੇਕਲੀ ਕਹਿੰਦੇ ਹਾਂ, ਲੇਕਿਨ ਸਾਡੇ ਢੰਗ ਤਰੀਕੇ, ਸਾਡਾ ਰਹਿਣ ਸਹਿਣ, ਸਾਡਾ ਧਰਮ ਨੂੰ ਮੰਨਣ ਦਾ ਤੌਰ ਤਰੀਕਾ ਉਹ ਸਾਰਿਆਂ ਦੇ ਸਾਹਮਣੇ ਹੀ ਹੈ। ਬਿਕਰਮੀ ਕੈਲੰਡਰ ਦੇ ਉੱਤੇ ਨਾਨਕਸ਼ਾਹੀ ਕੈਲੰਡਰ ਇੱਦਾਂ ਹੀ ਲੱਗ ਰਿਹਾ ਜਿਵੇਂ ਡਾਲਡੇ ਦੇ ਪੀਪੇ ਤੇ ਬਾਹਰ ਦੇਸੀ ਘਿਓ ਲਿਖਿਆ ਹੋਵੇ। ਬਾਹਰ ਨਾਨਕਸ਼ਾਹੀ ਕੈਲੰਡਰ ਲਿਖ ਦਿੱਤਾ, ਵਿੱਚ ਉਹਦੇ ਸਾਰਾ ਉਹੀ ਬਿਕਰਮੀ ਕੈਲੰਡਰ ਭਰ ਦਿੱਤਾ ਗਿਆ, ਜਿਹਦੇ ਬਾਬਤ ਬੜੀਆਂ ਸਾਰੀਆਂ ਗੱਲਾਂ ਬਾਤਾਂ ਪਹਿਲਾਂ ਹੋ ਚੁੱਕੀਆਂ ਕਿ ਕਦੀ ਗੁਰਪੁਰਬ ਅੱਗੇ ਚਲੇ ਜਾਂਦੇ ਆ, ਕਦੀ ਪਿੱਛੇ ਚਲੇ ਜਾਂਦੇ ਆ, ਔਰ ਇਹ ਲੋਕ ਆਮ ਜਨਤਾ ਨੂੰ ਭਰਮ ਭੁਲੇਖੇ ਵਿੱਚ ਪਾਈ ਫਿਰਦੇ ਨੇ। ਕਦੀ ਕਹਿੰਦੇ ਆ ਕਿ ਇਹ ਤਾਂ ਜੀ ਗੁਰੂ ਸਾਹਿਬ ਦੇ ਵੇਲੇ ਦਾ ਕੈਲੰਡਰ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਥਿੱਤੀ ਬਾਣੀ ਲਿਖੀ ਹੈ ਜੀ, ਗੁਰੂ ਸਾਹਿਬ ਨੇ ਥਿੱਤੀ ਬਾਣੀ ਨੂੰ ਮਾਨਤਾ ਦਿੱਤੀ ਹੈ। ਇਹੋ ਜਿਹੀਆਂ ਗੱਲਾਂ ਕਰ ਕਰਕੇ ਆਮ ਜਨਤਾ ਨੂੰ ਇਹ ਉਲਝਾਈ ਰੱਖਦੇ ਆ। ਥਿੱਤੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਤਿੰਨ ਵਾਰ ਹੈ, ਲੇਕਿਨ ਜੇ ਥੋੜ੍ਹੇ ਜਿਹੇ ਜਿਹੜੇ ਵੀਰ ਭੈਣਾਂ ਪੜ੍ਹਦੇ ਉਹਨਾਂ ਨੂੰ ਤਾਂ ਛੇਤੀ ਪਤਾ ਲੱਗ ਜਾਂਦਾ ਕਿ ਜੇ ਥਿੱਤੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਤਿੰਨ ਵਾਰ ਹੈ, ਉਹਦੇ ਆਧਾਰ ਤੇ ਇਹ ਲੋਕ ਉਲਝਾਉਂਦੇ ਆ। ਤੇ ਗੁਰੂ ਗ੍ਰੰਥ ਸਾਹਿਬ 'ਚ ਬਾਰਾਂ ਮਾਹ ਵੀ ਦੋ ਵਾਰੀ, ਜਿਹੜਾ ਕਿ ਦੇਸੀ ਮਹੀਨਿਆਂ ਦੇ ਮੁਤਾਬਕ ਬਿਲਕੁਲ ਗੁਰੂ ਗ੍ਰੰਥ ਸਾਹਿਬ 'ਚ ਪਹਿਲਾਂ ਮਾਝ ਰਾਗ 'ਚ ਗੁਰੂ ਅਰਜਨ ਸਾਹਿਬ, ਫਿਰ ਤੁਖਾਰੀ ਰਾਗ 'ਚ ਗੁਰੂ ਨਾਨਕ ਸਾਹਿਬ। ਸੋ ਇਹ ਦੋ ਬਾਰਾਂ ਮਾਹ ਵੀ ਸਨ। ਇੱਕ ਹੋਰ ਵੇਖੋ ਧਿਆਨ ਨਾਲ ਕਿ ਸਾਡੇ ਗੁਰਦੁਆਰਿਆਂ 'ਚ ਸੰਗਰਾਂਦ ਦੀ ਸੂਚਨਾ ਗੁਰਪੁਰਬਾਂ ਤੋਂ ਉੱਤੇ ਕਰਕੇ ਲਿਖੀ ਹੁੰਦੀ ਹੈ, ਸਾਰਾ ਜ਼ੋਰ ਲੱਗ ਜਾਂਦਾ ਕਮੇਟੀਆਂ ਦਾ, ਗ੍ਰੰਥੀਆਂ ਦਾ, ਪ੍ਰਚਾਰਕਾਂ ਦਾ, ਕਿ ਜਿਵੇਂ ਅਸੀਂ ਹੀ ਸੂਰਜ ਧੱਕ ਕੇ ਅਗਲੀ ਰਾਸ਼ੀ 'ਚ ਕਰਨਾ ਹੋਵੇ। ਕਿੰਨਾ ਜ਼ੋਰ ਲੱਗਾ ਹੁੰਦਾ ਸੰਗਰਾਂਦ ਸੰਗਰਾਂਦ ਸੰਗਰਾਂਦ। ਪਰ ਜੇ ਗੁਰਪੁਰਬਾਂ ਦੀ ਗੱਲ ਆਉਂਦੀ ਆ, ਨਹੀਂ, ਉਹ ਅਸੀਂ ਜਿਹੜੀ ਸੰਗਰਾਂਦ ਮਨਾਈ ਉਹ ਉਸ ਤਰੀਕਾਂ ਦੇ ਮੁਤਾਬਕ ਨਹੀਂ ਕਰਨਾ, ਉਹ ਅਸੀਂ ਚੰਦਰਮਾ ਦੀਆਂ ਤਰੀਕਾਂ ਦੇ ਮੁਤਾਬਕ ਕਰਨਾ, ਜਿਹੜੀਆਂ ਕਿ ਹਮੇਸ਼ਾ ਹੀ ਅੱਗੇ ਪਿੱਛੇ ਜਾਂਦੀਆਂ ਰਹਿੰਦੀਆਂ। ਕਦੀ ਉਹ ਘਟਦੀਆਂ ਘਟਦੀਆਂ ਗਿਆਰਾਂ ਗਿਆਰਾਂ ਦਿਨ ਉਹ ਪਿਛਾਂਹ ਨੂੰ ਚਲੇ ਜਾਂਦੀਆਂ ਨੇ। ਜਦੋਂ ਮਲ ਮਾਸ ਪਾਉਂਦੇ ਆ, ਸਾਲ ਤੇਰਾਂ ਮਹੀਨਿਆਂ ਦਾ ਕਰ ਦਿੰਦੇ ਆ, ਤਾਂ ਉਦੋਂ ਉਹ ਇੱਕਦਮ ਹੀ ਟੱਪ ਕੇ ਤੀਹ ਤੇਤੀ ਦਿਨ ਅੱਗੇ ਲੰਘ ਜਾਂਦੇ। ਸੋ ਜਿਹੜਾ ਤੁਸੀਂ ਉਪਰਾਲਾ ਕਰ ਰਹੇ ਹੋ, ਇਹ ਚੰਗਾ ਉਪਰਾਲਾ ਆ। ਇਸ ਵਿਚਾਰ ਨੂੰ ਜਿਉਂਦਿਆਂ ਰੱਖਣਾ ਅਤਿ ਜ਼ਰੂਰੀ ਆ, ਕਿਉਂਕਿ ਜਿਵੇਂ ਜਿਵੇਂ ਪ੍ਰਚਾਰ ਹੋ ਰਿਹਾ, ਸੰਗਤ ਜਾਗਰੂਕ ਹੋ ਰਹੀ ਆ। ਜਿੰਨਾ ਵਹਿਮ ਭਰਮ ਪਖੰਡ ਸਾਡੇ ਆਲੇ ਦੁਆਲੇ ਫੈਲਿਆ, ਉਸ ਨੂੰ ਠੱਲ ਵੀ ਪੈ ਰਹੀ ਆ। ਇਹ ਠੀਕ ਹੈ ਕਿ ਉਹਨਾਂ ਦਾ ਜ਼ੋਰ ਹੈ, ਤਾਕਤ ਉਹਨਾਂ ਕੋਲ ਹੈ, ਸੰਸਥਾਵਾਂ ਉਹਨਾਂ ਦੇ ਕੋਲ ਹੈ, ਲੇਕਿਨ ਪ੍ਰਚਾਰ ਦੇ ਮਾਧਿਅਮ ਦੇ ਰਾਹੀਂ ਲਗਾਤਾਰ ਸੰਗਤ ਵਿੱਚ ਜਾਗਰੂਕਤੀ ਆ ਰਹੀ ਹੈ। ਜਿਵੇਂ ਮੇਰੇ ਤੋਂ ਪਹਿਲਾਂ ਵੀ ਕਹਿ ਚੁੱਕੇ ਨੇ ਕਿ ਪੰਜਾਬ ਵਿੱਚ ਵੀ, ਹੋਰ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਸਾਰੇ ਗੁਰਦੁਆਰਿਆਂ 'ਚ Mool Nanakshahi Calendar ਜਿਉਂ ਦਾ ਤਿਉਂ ਲਾਗੂ ਆ। ਔਰ ਮੈਂ ਜਿਹੜੀ ਬੇਨਤੀ ਕਰਨ ਲੱਗਾ ਕਿ ਹੰਬਲਾ ਮਾਰੀਏ, ਨਾਨਕਸ਼ਾਹੀ ਕੈਲੰਡਰ ਬਹੁਤੇ ਲੋਕ ਚਾਹੁੰਦੇ ਹਨ। ਜਿਨ੍ਹਾਂ ਵੱਲ ਵੇਖਦੇ ਹਾਂ ਕਿ ਸ਼ਾਇਦ ਇਹ ਮੰਨਣਗੇ ਜਾਂ ਇਹਨਾਂ ਨਾਲ ਮੀਟਿੰਗ ਕਰਾਂਗੇ ਜਾਂ ਇਹਨਾਂ ਨੂੰ ਦੱਸਾਂਗੇ ਕਿ ਤੁਸੀਂ ਕਰ ਦਿਓ, ਇਹਨਾਂ ਲੋਕਾਂ ਨੇ ਕਿਸੇ ਦੇ ਇਸ਼ਾਰੇ ਤੇ ਚੱਲਣਾ ਆ, ਕਿਉਂਕਿ ਬਹੁਤ ਸਾਰੇ ਵੀਰਾਂ ਭੈਣਾਂ ਨੂੰ ਯਾਦ ਹੋਏਗਾ ਕਿ ਜਿਨ੍ਹਾਂ ਤੋਂ ਨਾਨਕਸ਼ਾਹੀ ਕੈਲੰਡਰ ਦੀ ਆਪਾਂ ਉਮੀਦ ਰੱਖ ਰਹੇ ਹਾਂ, ਕਦੀ ਸਮਾਂ ਸੀ ਜਦੋਂ ਪੰਜਾਬ ਵਿੱਚ ਬਿਜਲੀ ਪਹਿਲੀ ਵਾਰ ਆਈ, ਇਹ ਦਰਬਾਰ ਸਾਹਿਬ ਬਿਜਲੀ ਨਹੀਂ ਸੀ ਲੱਗਣ ਦਿੰਦੇ, ਕਹਿੰਦੇ ਸੀ ਇੱਥੇ ਮਰਜ਼ਾਦਾ ਦੇ ਮੁਤਾਬਕ ਦੀਵਾ ਹੀ ਬਲੇਗਾ। ਜਦੋਂ ਕਿਉਂਕਿ ਸਰੋਵਰ ਦੇ ਵਿੱਚ ਨਹਿਰ ਦਾ ਪਾਣੀ ਪੈਂਦਾ ਆ, ਔਰ ਨਹਿਰ ਦੇ ਪਾਣੀ ਨੂੰ ਸਾਫ਼ ਰੱਖਣ ਲਈ ਤਾਂ ਕਿ ਸਰੋਵਰ ਵਿੱਚ ਗਾਰ ਮਿੱਟੀ ਜਿਹੜੀ ਆ ਬਹੁਤੀ ਨਾ ਜਾਵੇ, ਫਿਲਟਰ ਲੱਗਣ ਦਾ ਸਮਾਂ ਸੀ। ਇਹ ਲੋਕ ਕਹਿੰਦੇ ਸੀ ਫਿਲਟਰ ਨਹੀਂ ਲੱਗਣ ਦੇਣਾ, ਅੰਮ੍ਰਿਤ ਪੁਣਿਆ ਨਹੀਂ ਜਾ ਸਕਦਾ। ਪਰ ਤੁਹਾਡੇ ਸਾਹਮਣੇ ਹੀ ਹੈ, ਦਰਬਾਰ ਸਾਹਿਬ ਤੇ ਬਿਜਲੀ ਵੀ ਲੱਗ ਗਈ, ਫਿਲਟਰ ਵੀ ਲੱਗ ਗਿਆ। ਔਰ ਹੰਬਲਾ ਮਾਰੋ, ਜ਼ੋਰ ਮਾਰੋ, ਨਾਨਕਸ਼ਾਹੀ ਕੈਲੰਡਰ ਵੀ ਲਾਗੂ ਹੋਏਗਾ, ਹਰ ਹਾਲਤ ਵਿੱਚ ਹੋਏਗਾ, ਕਿਉਂਕਿ ਜਿੰਨੀ ਸ਼ਿੱਦਤ ਨਾਲ ਸਾਰੇ ਵੀਰ ਭੈਣਾਂ ਆਪੋ ਆਪਣੇ ਥਾਂ ਤੇ ਕੰਮ ਕਰ ਰਹੇ ਆ, ਜ਼ਰੂਰ ਇਹਦੇ ਨਤੀਜੇ ਜਿਹੜੇ ਆ ਉਹ ਨਿਕਲਣਗੇ।
ਇੱਕ ਹੋਰ ਬੇਨਤੀ ਕਰਦਾ ਕਰਨੀ ਚਾਹੁੰਦਾ ਕਿ ਪ੍ਰਚਾਰਕ ਵੀਰਾਂ ਵਾਸਤੇ ਇਹ ਮੁਸ਼ਕਲ ਬਣਦੀ ਆ ਕਿ ਗੁਰਪੁਰਬ ਮੂਲ ਨਾਨਕਸ਼ਾਹੀ ਕੈਲੰਡਰ ਮੁਤਾਬਕ ਵੀ ਔਰ ਜੋ ਬਿਕਰਮੀ ਕੈਲੰਡਰ ਦੇ ਮੁਤਾਬਕ ਵੀ ਆਉਂਦਾ। ਮੈਂ ਸਭ ਨੂੰ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਪ੍ਰਚਾਰਕ ਵੀਰ ਵੀ ਇਸ ਵਿੱਚ ਸ਼ਾਮਲ ਨੇ, ਮੈਂ ਬੇਨਤੀ ਕਰਦਾ ਕਿ ਪ੍ਰਚਾਰਕ ਵੀਰਾਂ ਨੂੰ ਜਾਣਾ ਚਾਹੀਦਾ ਹੈ, ਕਿਉਂਕਿ ਜੇ ਜਾਵਾਂਗੇ ਤਾਂ ਆਪਾਂ ਉੱਥੇ ਨਾਨਕਸ਼ਾਹੀ ਕੈਲੰਡਰ ਦੀ ਲੱਗਦੀ ਵਾਹ ਆਪਾਂ ਗੱਲ ਕਰਦੇ ਹਾਂ, ਪ੍ਰਬੰਧਕਾਂ ਨਾਲ ਵੀ ਗੱਲ ਕਰਦੇ ਹਾਂ। ਦੂਜੀ ਗੱਲ, ਜਿਹੜਾ ਇਹ ਨੈਰੇਟਿਵ ਸਿਰਜਿਆ ਜਾਂਦਾ ਕਿ ਪ੍ਰਚਾਰਕ ਜਿਹੜੇ ਨਾਨਕਸ਼ਾਹੀ ਕੈਲੰਡਰ ਦੇ ਹੱਕ 'ਚ ਆ, ਇਹਨਾਂ ਨੂੰ ਸਿਰਫ ਨਾਨਕਸ਼ਾਹੀ ਕੈਲੰਡਰ ਦੇ ਗੁਰਪੁਰਬਾਂ ਤੇ ਹੀ ਜਾਣਾ ਚਾਹੀਦਾ, ਦੂਜੇ ਥਾਵਾਂ ਦੂਜੀ ਦੂਜੀਆਂ ਤਰੀਕਾਂ ਤੇ ਨਹੀਂ ਜਾਣਾ ਚਾਹੀਦਾ। ਅਸਲ 'ਚ ਵੀਰੋ ਭੈਣੋ, ਉਹ ਚਾਹੁੰਦੇ ਹੀ ਇਹ ਹੈ ਕਿ ਇਹ ਮੈਦਾਨ ਵਿਹਲਾ ਕਰ ਦਿਓ, ਔਰ ਇਹ ਮੈਦਾਨ ਵਿਹਲਾ ਹੋਵੇ, ਉੱਥੇ ਉਹੀ ਬੰਦੇ ਜਾਣ, ਉਹ ਆਪਣੇ ਹਿਸਾਬ ਨਾਲ ਬਿਕਰਮੀ ਕੈਲੰਡਰ ਦੇ ਹੱਕ 'ਚ ਹੀ ਭੁਗਤਣਗੇ, ਮਨਮਤ ਸੁਣਾਉਣਗੇ, ਔਰ ਜੋ ਉਹਨਾਂ ਨੇ ਰਲਗੱਡ ਕਰਨਾ ਹੈ, ਆਪਣੇ ਗੋਭਾ ਕਰਨਾ ਹੈ, ਉਹਦੇ 'ਚੋਂ ਕਾਮਯਾਬ ਹੋਣਗੇ। ਸੋ ਸਾਨੂੰ ਸਾਰਿਆਂ ਨੂੰ ਇਸ ਗੱਲ ਦੇ ਉੱਤੇ ਪੂਰੀ ਤਰ੍ਹਾਂ ਡਟ ਕੇ ਰਹਿਣਾ ਚਾਹੀਦਾ ਕਿ ਜਾਵਾਂਗੇ, ਕੋਈ ਦਿੱਕਤ ਨਹੀਂ, ਜੇ ਉਹ ਮਨਾ ਰਹੇ ਨੇ, ਆਪਾਂ ਗੁਰੂ ਸਾਹਿਬ ਦੀ ਗੱਲ ਉੱਥੇ ਡਟ ਕੇ ਕਰੀਏ, ਲੱਗਦੀ ਵਾਹ ਨਾਨਕਸ਼ਾਹੀ ਕੈਲੰਡਰ ਦੀ ਗੱਲ ਵੀ ਪ੍ਰਬੰਧਕਾਂ ਨਾਲ ਕਰਕੇ ਆਈਏ। ਮੈਂ ਅਖੀਰ ਤੇ ਇੱਕ ਸੁਝਾਅ ਜਿਹੜਾ ਉਹ ਸਾਰਿਆਂ ਨੂੰ, ਖਾਸ ਕਰਕੇ ਗਲੋਬਲ ਸਿੱਖ ਕੌਂਸਲ ਵਾਲੇ ਵੀਰ ਜਿਹੜੇ ਇੰਨਾ ਉਪਰਾਲਾ ਕਰ ਰਹੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਇਸ ਤੋਂ ਪਹਿਲਾਂ ਵੀ ਮੈਂ ਇੱਕ ਵਾਰੀ ਇਹ ਸੁਝਾਅ ਇੱਕ ਸਾਂਝੀ ਇਸ ਮੀਟਿੰਗ ਦੇ ਵਿੱਚ ਇੱਥੇ ਪੰਜਾਬ 'ਚ ਦਿੱਤਾ ਸੀਗਾ। ਨਾਨਕਸ਼ਾਹੀ ਕੈਲੰਡਰ ਬਹੁਤ ਸਾਰੀਆਂ ਥਾਵਾਂ ਤੇ ਛਪਦਾ, ਵਿਦੇਸ਼ਾਂ ਵਿੱਚ ਵੀ ਛਪਦਾ, ਕੁਝ ਥਾਵਾਂ ਤੇ ਵਿਦੇਸ਼ਾਂ ਵਿੱਚ ਅਸੀਂ ਇੱਥੋਂ ਪੰਜਾਬ ਤੋਂ ਛਪਵਾ ਕੇ ਭੇਜਦੇ ਹਾਂ। ਅਸੀਂ ਖੁਦ ਵੀ ਕਾਲਜ ਵੱਲੋਂ ਨਾਨਕਸ਼ਾਹੀ ਕੈਲੰਡਰ ਹਰ ਸਾਲ ਜਦੋਂ ਤੋਂ ਇਹਨਾਂ ਨੇ ਰੱਦ ਕੀਤਾ, ਹਰ ਸਾਲ ਛਾਪਦੇ ਹਾਂ ਔਰ ਵੰਡਦੇ ਹਾਂ। ਇੱਦਾਂ ਹੀ ਬਹੁਤ ਸਾਰੇ ਹੋਰ ਵੀਰ ਔਰ ਸੰਸਥਾਵਾਂ ਜਿਹੜੀਆਂ ਉਹ ਆਪੋ ਆਪਣੇ ਖਰਚੇ ਤੇ ਨਾਨਕਸ਼ਾਹੀ ਕੈਲੰਡਰ ਛਪਾਉਂਦੀਆਂ ਔਰ ਵੰਡਦੀਆਂ। ਮੇਰਾ ਜਿਹੜਾ ਸੁਝਾਅ ਇਹ ਹੈ ਕਿ ਕਿਉਂ ਨਾ ਹੋਵੇ ਕਿ ਇਹ ਸਾਂਝੇ ਤੌਰ ਤੇ, ਜਿਵੇਂ ਗਲੋਬਲ ਸਿੱਖ ਕੌਂਸਲ ਹੀ ਆ, ਸਾਂਝੇ ਤੌਰ ਤੇ ਲੱਖਾਂ ਦੇ ਹਿਸਾਬ ਨਾਲ ਇਸ ਨੂੰ ਛਪਵਾਇਆ ਜਾਵੇ ਔਰ ਇਹਨੂੰ ਇੱਕ ਸਾਂਝੇ ਨਾਂ ਤੇ ਹੀ ਛਪਵਾ ਕੇ ਤਾਂ ਜਿਹੜੀਆਂ ਜਿਹੜੀਆਂ ਸੰਸਥਾਵਾਂ ਨੂੰ ਜਿੰਨਾ ਜਿੰਨਾ ਚਾਹੀਦਾ ਹੋਵੇ ਉਹ ਆਪੋ ਆਪਣੇ ਪੈਸੇ ਦੇ ਕੇ, ਕਿਉਂਕਿ ਉੱਦਾਂ ਵੀ ਆਪਾਂ ਪੈਸੇ ਖਰਚ ਕਰ ਹੀ ਰਹੇ ਹਾਂ, ਨਿੱਜੀ ਤੌਰ ਦੇ ਉੱਤੇ ਵੀ ਕਰ ਰਹੇ ਹਾਂ, ਆਪਣੇ ਤੌਰ ਤੇ ਜਦੋਂ ਛਪਾਉਂਦੇ ਹਾਂ, ਤਾਂ ਜੇ ਉਹ ਸਾਂਝੇ ਤੌਰ ਤੇ ਇੱਕੋ ਹੀ ਛਪ ਜਾਏ ਤਾਂ ਦੁਨੀਆ 'ਚ ਇਹ ਪਤਾ ਲੱਗੇਗਾ ਕਿ ਇੰਨਾ ਕੈਲੰਡਰ ਇਹ ਛਾਪ ਰਿਹਾ ਔਰ ਇੰਨੇ ਇਹ ਲੋਕ ਸਾਰੇ ਮੰਨ ਵੀ ਰਹੇ ਆ। ਜਦੋਂ ਆਪਾਂ ਇਕੱਲੇ ਇਕੱਲੇ ਤੁਰਦੇ ਹਾਂ ਤਾਂ ਉਹਦੇ ਨਾਲ ਲੱਗਦਾ ਕਿ ਸ਼ਾਇਦ ਇਹੀ ਇਕੱਲੇ ਦੁਖੀ ਨੇ, ਸ਼ਾਇਦ ਇਹਨਾਂ ਨੂੰ ਹੀ ਇਹ ਜ਼ਿਆਦਾ ਚਿੰਤਾ ਆ। ਜਦੋਂ ਆਪਾਂ ਇੰਨੇ ਜਾਣੇ ਇਕੱਠੇ ਹੋ ਕੇ ਤੁਰਦੇ ਹਾਂ ਜਾਂ ਫੈਸਲਾ ਲੈਂਦੇ ਹਾਂ ਜਾਂ ਕੋਈ ਗੱਲ ਇੱਦਾਂ ਦੀ ਲਿਖਤ ਪੜ੍ਹਤ ਕਰਦੇ ਹਾਂ, ਤਾਂ ਉਹਦੇ ਨਾਲ ਲੱਗਦਾ ਕਿ ਬਹੁ ਗਿਣਤੀ ਲੋਕ ਜਿਹੜੇ ਆ ਉਹ ਇਸ ਪਾਸੇ ਨੂੰ ਤੁਰੇ ਹੋਏ ਰਿਹਾ ਔਰ ਨੂੰ ਵੀ ਇਸ ਪਾਸੇ ਨੂੰ ਮਜ਼ਬੂਤ ਕਰੇਗਾ। ਸੋ ਉਮੀਦ ਕਰਦਾ ਕਿ ਆਪਾਂ ਕੋਸ਼ਿਸ਼ ਵਿੱਚ ਰਹੀਏ, ਲਗਾਤਾਰ ਜਾਰੀ ਰੱਖ ਕੋਸ਼ਿਸ਼ਾਂ ਜਾਰੀ ਰੱਖੀਏ, ਪ੍ਰਚਾਰ ਜਾਰੀ ਰੱਖੀਏ, ਲਿਖਤ ਪੜਤ ਜਾਰੀ ਰੱਖੀਏ। ਅਸੀਂ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਵੱਲੋਂ ਲਗਾਤਾਰ ਲੱਗੇ ਹੋਏ ਹਾਂ ਔਰ ਜਿੱਥੇ ਵੀ ਇਸ ਤਰ੍ਹਾਂ ਦੇ ਵਿਚਾਰ ਵਿੱਚ ਸਾਡੀ ਲੋੜ ਪੈਂਦੀ ਆ, ਅਸੀਂ ਹਰ ਵੇਲੇ ਹਾਜ਼ਰ ਹਾਂ, ਹਰ ਤਰ੍ਹਾਂ ਦਾ ਸਹਿਯੋਗ ਦੇਣ ਲਈ ਤਿਆਰ ਹਾਂ। ਉਮੀਦ ਕਰਦਾ ਹਾਂ ਕਿ ਆਪ ਜੀ ਜਿੱਥੇ ਵੀ ਯੋਗ ਸਮਝੋ ਉੱਥੇ ਤੁਸੀਂ ਸੇਵਾ ਲੈ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।